ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਗੋਬਿੰਦ ਸੁਭ ਸੁਮਤਿ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਵੋ ਬਹੁਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਧਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਤ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਨਹੀ, ਸੋ ਹੈ ਖਾਲਸ ਦੇਵ। ਬ੍ਰਹਮੈ ਮੋ ਮਹਿ ਤਾਸ ਮਹਿ, ਰੰਚਕ ਨਾਹਿਨ ਭੇਦ।
ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੂ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੇ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੇ ਆਪ ਲੇਹੋ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ। ਦੋਹਰਾ। ਕਿਤਕ ਕਾਲ ਬੀਤਤ ਭਇਓ, ਤਬਹਿ ਪਿਸਨ ਇਕ ਆਏ। ਦੂਤੀ ਕਰੀ ਜੈਰਾਮ ਪੈ, ਸਦਨ ਇਕੰਤ ਬਿਸਾਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚੌਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਵਿਖੇ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਸਾਹਿਬਾਂ ਦੇ ਹਜ਼ੂਰ ਪਹੁੰਚ ਹਾਜ਼ਰੀਆਂ ਭਰ ਰਹੇ, ਦਰਸ਼ਨ ਦੀਦਾਰੇ ਕਰ ਰਹੇ ਗੁਰੂ ਪਿਆਰੇ Khalsa ਜੀ, ਅਤਿਅੰਤ ਵੱਡੇ ਭਾਗ ਨੇ ਆਪ ਜੀਆਂ ਦੇ, ਵਡਭਾਗੀ ਹਰ ਸੰਗਤ ਪਾਵੈ। ਵੱਡੇ ਭਾਗ ਨੇ ਆਪ ਜੀ ਦੇ, ਜੋ ਸਾਹਿਬਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਕੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਸਮਾਂ ਹੋਇਆ ਹੈ ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਵਿਚਾਰ ਦਾ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਰਹਿਮਤਾਂ ਭਰਿਆ ਇਤਿਹਾਸ ਆਪ ਜੀ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ, ਜਿਸ ਵੇਲੇ ਪਿਤਾ ਜੀ ਵਾਪਸ ਤਲਵੰਡੀ ਨੂੰ ਚਲੇ ਗਏ ਸੁਲਤਾਨਪੁਰ ਤੋਂ, ਪਿਤਾ ਜੀ ਬੇਬੇ ਨਾਨਕੀ ਭਾਈਆ ਜੈ ਰਾਮ ਜੀ ਨੂੰ ਸਮਝਾ ਕਰਕੇ ਗਏ ਕਿ ਹੁਣ ਵੇਖਿਆ ਜੇ, ਜੇ ਕੋਈ ਗੁਰੂ ਨਾਨਕ ਸਾਹਿਬ ਦਾ ਲੇਖਾ ਵਾਧਾ ਨਿਕਲੇਗਾ ਤੇ ਉਹ ਤੁਸੀਂ ਰੱਖ ਲਿਆ ਜੇ। ਤੇ ਭਾਈ ਬਾਲੇ ਨੂੰ ਵੀ ਬੁਲਾਇਆ ਗਿਆ, ਆਖਿਆ ਬਾਲੇ ਨੂੰ ਬੁਲਾਓ, ਆਪਾਂ ਸਾਰੇ ਰਲ ਕੇ ਸਮਝਾਵਾਂਗੇ, ਸੇਧ ਦਿਆਂਗੇ, ਸਿੱਖਿਆ ਦਿਆਂਗੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਮਝਾਵੇਗਾ ਬਈ ਮਾਇਆ ਰੱਖਿਆ ਕਰੇ, ਐਵੇਂ ਸਾਰਾ ਅਜਾਈਂ ਨਾ ਗਵਾਏ। ਭਾਈ ਬਾਲਾ ਜੀ ਨੂੰ ਬੁਲਾਇਆ ਗਿਆ, ਭਾਈ ਬਾਲਾ ਜੀ ਆਏ, ਕੋਲ ਬਿਠਾ ਪਿਤਾ ਜੀ ਸਮਝਾਉਣ ਲੱਗੇ, ਕਹਿੰਦੇ ਤੂੰ ਨਾਨਕ ਦਾ ਮਿੱਤਰ ਹੈ ਤੇ ਨਾਨਕ ਦੇ ਵਿੱਚ ਤੇ ਤੇਰੇ ਵਿੱਚ ਮੈਂ ਕਦੇ ਫਰਕ ਨਹੀਂ ਸਮਝਿਆ, ਤੇ ਐਵੇਂ ਅਜਾਈਂ ਮਾਇਆ ਨਾਨਕ ਨੂੰ ਕਹੋ ਨਾ ਗਵਾਇਆ ਕਰੇ, ਕੱਲ੍ਹ ਨੂੰ ਰਿਸ਼ਤਾ ਕਰਾਂਗੇ, ਵਿਆਹ ਕਰਾਂਗੇ ਤੇ ਪਰਿਵਾਰ ਕਿਵੇਂ ਚੱਲੇਗਾ? ਇਸ ਤਰ੍ਹਾਂ ਦੇ ਬੋਲ ਜਦੋਂ ਪਿਤਾ ਜੀ ਨੇ ਆਖੇ, ਕੋਲੋਂ ਭਾਈ ਬਾਲਾ ਕਹਿਣ ਲੱਗਾ, ਕਹਿੰਦਾ ਮਹਿਤਾ ਜੀ, ਜੇਕਰ ਤੁਹਾਨੂੰ ਮਾਇਆ ਦੀ ਏਡੀ ਚਾਅ ਹੈ, ਤੁਸੀਂ ਕੋਲ ਰਹਿ ਜਾਓ, ਇੱਥੇ ਹੀ ਘਰ ਲੈ ਆਓ। ਬਾਕੀ ਰਹੀ ਗੱਲ ਮੇਰੀ, ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆਗਿਆ ਦੇ ਵਿੱਚ ਰਹਿਣਾ ਹੈ, ਮੈਨੂੰ ਕੋਈ ਮਾਇਆ ਦੀ ਲੋੜ ਨਹੀਂ, ਕੋਈ ਬਹੁਤਾ ਖਾਣ ਦੀ ਖਾਹਿਸ਼ ਨਹੀਂ, ਨਾ ਕੋਈ ਵਧੀਆ ਬਸਤਰ ਹੰਢਾਣ ਦੀ ਕੋਈ ਮੈਨੂੰ ਤਮੰਨਾ ਹੀ ਹੈ, ਤੇ ਮੈਂ ਜਿਵੇਂ ਮਹਾਰਾਜ ਦਾ ਹੁਕਮ ਹੋਵੇਗਾ ਉਵੇਂ ਵਿਚਰਾਂਗਾ। ਪਿਤਾ ਜੀਆਂ ਦੇ ਜਦੋਂ ਇਹ ਬਚਨ ਭਾਈ ਬਾਲੇ ਨੇ ਕਹੇ, ਕੋਲੋਂ ਭਾਈਆ ਜੈ ਰਾਮ ਜੀ ਕਹਿਣ ਲੱਗੇ, ਬਾਲਾ ਠੀਕ ਆਖ ਰਿਹਾ ਹੈ। ਭਾਈ ਬਾਲਾ ਜੀ ਵਾਪਸ ਮਹਾਰਾਜ ਦੇ ਕੋਲ ਮੋਦੀ ਖਾਨੇ ਤੇ ਚਲੇ ਗਏ। ਪਿਤਾ ਜੀ ਬੇਬੇ ਨਾਨਕੀ ਭਾਈਆ ਜੈ ਰਾਮ ਜੀ ਨੂੰ ਮਿਲ, ਸਤਿਗੁਰਾਂ ਨੂੰ ਸਮਝਾ ਵਾਪਸ ਤਲਵੰਡੀ ਨੂੰ ਜਦੋਂ ਚਲੇ ਗਏ, ਤੇ ਬੇਨਤੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਉਸੇ ਤਰ੍ਹਾਂ ਹੀ ਉਦਾਰ ਚਿੱਤ ਲੁਕਾਈ ਦੀ ਸੇਵਾ ਕਰਨ ਲੱਗੇ, ਝੋਲੀਆਂ ਭਰ ਭਰ ਕੇ ਤੋਰਨ ਲੱਗੇ। ਜਿਹੜਾ ਵੀ ਸਤਿਗੁਰਾਂ ਦੇ ਦਰ ਤੇ ਆਉਂਦਾ ਹੈ, ਮਹਾਰਾਜ ਦੇ ਹੱਟ ਤੇ ਆਉਂਦਾ ਹੈ, ਮਾਇਆ ਹੋਵੇ ਚਾਹੇ ਨਾ ਹੋਵੇ, ਕੋਈ ਖਾਲੀ ਨਹੀਂ ਜਾਂਦਾ। ਸਤਿਗੁਰਾਂ ਦੀ ਇਸ ਤਰ੍ਹਾਂ ਦੀ ਉਦਾਰਤਾ ਨੂੰ ਵੇਖਦਿਆਂ ਹੋਇਆਂ ਇੱਕ ਚੁਗਲਖੋਰ ਨੇ ਭਾਈਆ ਜੈ ਰਾਮ ਜੀ ਦੇ ਕੋਲ ਚੁਗਲੀ ਕੀਤੀ ਹੈ। ਆਓ ਜੀ, ਕੀ ਕਹਿੰਦਾ ਹੈ ਭਾਈਆ ਜੈ ਰਾਮ ਜੀ ਨੂੰ? ਭਾਈਆ ਜੈ ਰਾਮ ਜੀ ਫਿਰ ਅੱਗੋਂ ਕਿਸ ਤਰ੍ਹਾਂ ਦਾ ਵਰਤਾਰਾ ਵਰਤਦਾ ਹੈ, ਸਰਵਣ ਕਰੋ ਇਤਿਹਾਸ, ਗੁਰੂ ਕੇ ਚਰਨਾਂ ਦਾ ਧਿਆਨ ਧਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਕਿਤਕ ਕਾਲ ਬੀਤਤ ਭਇਓ, ਤਬਹਿ ਪਿਸਨ ਇਕ ਆਏ। ਇਸ ਤਰ੍ਹਾਂ ਮਹਾਰਾਜ ਨੂੰ ਮੋਦੀ ਦੀ ਕਾਰ ਕਰਦਿਆਂ ਫੇਰ ਉਦਾਰਤਾ ਸਹਿਤ ਕੁਝ ਕੁ ਜਦੋਂ ਸਮਾਂ ਬਤੀਤ ਹੋਇਆ ਤੇ ਕਹਿੰਦੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਚੁਗਲੀ ਕੀਤੀ ਹੈ ਇੱਕ ਚੁਗਲਖੋਰ ਨੇ। ਦੂਤੀ ਕਰੀ ਜੈਰਾਮ ਪੈ, ਸਦਨ ਇਕੰਤ ਬੈਸਾਏ। ਚੁਗਲੀ ਕੀਤੀ ਹੈ ਆਪਣੇ ਘਰ ਵਿੱਚ ਕੱਲਿਆਂ ਬਿਠਾ ਕੇ ਭਾਈਆ ਜੈਰਾਮ ਜੀ ਨੂੰ, ਤੇ ਕੀ ਆਖਿਆ? ਹਾਕਲ ਛੰਦ ਤੀ ਸੋਦਰ ਤੁਮ ਸਮਝਾਇਓ, ਧਨ ਬਿਰਥਾ ਨਾਹੀ ਲੁਟਾਇਓ। ਕਹਿੰਦੇ ਕਿ ਤੁਸੀਂ ਆਪਣੀ ਪਤਨੀ ਦੇ ਭਰਾ ਨਾਨਕ ਨੂੰ ਸਮਝਾਓ ਕਿ ਉਹ ਵਿਅਰਥ ਅਜਾਈਂ ਮਾਇਆ ਲੁਟਾ ਰਿਹਾ ਹੈ। ਮਨ ਜਾਨ ਭਲੇ ਮਮ ਬੈਨਾ, ਮਨ ਤਨਕ ਤਾਹੇ ਕੇ ਭੈਨਾ। ਕਹਿੰਦੇ ਮਨ ਜਾਨ ਭਲੇ ਮਨ ਬੈਨਾ। ਜੈ ਰਾਮ, ਮੈਂ ਤੇਰੇ ਨਾਲ ਪ੍ਰੇਮ ਹੈ, ਤੇਰੇ ਹਿੱਤ ਦੀ ਗੱਲ ਕਰ ਰਿਹਾ ਹਾਂ। ਤੇ ਜਿਹੜਾ ਗੁਰੂ ਨਾਨਕ ਹੈ, ਉਹਨੂੰ ਤੇ ਡਰ ਹੀ ਨਹੀਂ ਕਿਸੇ ਦਾ ਰਿਹਾ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ ਹੈ। ਉਹ ਸਿਆਣਿਆਂ ਦੇ ਬੋਲ ਨੇ, ਉਹ ਕਹਿੰਦੇ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਤੇ ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ, ਤੇ ਕਹਿੰਦੇ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਤੇ ਚੁਗਲਖੋਰ ਨਹੀਂ ਚੁਗਲੀਓਂ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਪ੍ਰੇਮ ਦੇ ਨਾਲ ਭਾਈਆ ਜੈ ਰਾਮ ਜੀ ਨੂੰ ਕੋਲ ਬਿਠਾ ਕੇ ਜਦੋਂ ਚੁਗਲੀ ਕੀਤੀ ਹੈ, ਕਹਿੰਦੇ ਬਹੁ ਦੇਤ ਭਲੇ ਫਕੀਰਨ ਦਰਬਾ, ਨਿਤ ਖੋਏ ਤੁਰਕ ਘਰ ਸਰਬਾ। ਨਿਤ ਨਾਨਕ ਫਕੀਰਾਂ ਨੂੰ ਮਾਇਆ ਵੰਡ ਰਿਹਾ, ਨਿਤ ਸੌਦਾ ਵਰਤਾ ਰਿਹਾ, ਝੋਲੀਆਂ ਭਰ ਭਰ ਕੇ ਤੇ ਤੋਰ ਰਿਹਾ ਹੈ। ਪਰ ਜਦੋਂ ਹਾਕਮ ਦਾ ਘਾਟਾ ਨਿਕਲਿਆ, ਅੱਜ ਤੇ ਉਹਦਾ ਘਰ ਜਦੋਂ ਇਹਨੇ ਲੁਟਾ ਦਿੱਤਾ ਤੇ ਫੇਰ ਕੱਲ੍ਹ ਨੂੰ ਕੀ ਬਣੇਗਾ? ਤੁਮ ਖੋਏ ਤੁਰਕ ਕੀ ਜਾਨੋ, ਦੁਖ ਦਾਨੀ ਅਮਲ ਪਛਾਨੋ। ਤੈਨੂੰ ਤੇ ਪਤਾ ਹੈ ਸੁਭਾਵ ਦਾ, ਦੌਲਤ ਖਾਂ ਦਾ, ਤੁਰਕ ਹੈ ਤੇ ਬੜਾ ਉਹ ਦੁੱਖ ਦੇਵੇਗਾ, ਬੜੀ ਵੱਡੀ ਤਾੜਨਾ ਤੈਨੂੰ ਹੋਵੇਗੀ। ਪੈਮਾਨ ਭਇਓ ਜੈ ਰਾਮਾ, ਉਠ ਤੂਰਨ ਗਮਨਿਓ ਧਾਮਾ। ਭਾਈਆ ਜੈ ਰਾਮ ਚੁਗਲਖੋਰ ਦੀਆਂ ਉਹ ਬੋਲਾਂ ਦੇ ਵਿੱਚ, ਬਚਨਾਂ ਦੇ ਵਿੱਚ ਆ ਕਰਕੇ ਡਰ ਗਏ ਤੇ ਮਨ ਦੇ ਵਿੱਚ ਭੈ ਹੈ, ਵਾਪਸ ਘਰ ਚਲੇ ਗਏ। ਕਹਿ ਬੇਲੀ ਆਰਜ ਤਨੀਆ, ਬਹੁ ਲੋਕਨ ਤੇ ਮੈਂ ਸੁਨੀਆ। ਜਾ ਕਰਕੇ ਬੇਬੇ ਨਾਨਕੀ ਜੀ ਨੂੰ ਆਖਿਆ, ਕਹਿਣ ਲੱਗੇ ਕਿ ਮੈਂ ਬੜੇ ਲੋਕਾਂ ਤੋਂ ਸੁਣਿਆ ਹੈ, ਧਨ ਖਰਚਤ ਨਾਨਕ ਐਸੇ, ਵੱਡ ਭੂਪਤ ਹੋਵਤ ਜੈਸੇ। ਕਿ ਨਾਨਕ ਹੈ ਜਿਹੜਾ, ਉਹ ਇਸ ਤਰ੍ਹਾਂ ਮਾਇਆ ਵਰਤ ਰਿਹਾ ਹੈ, ਇੰਜ ਵੰਡ ਰਿਹਾ ਮਾਇਆ, ਸੌਦਾ, ਰਾਸ਼ਨ, ਕੱਪੜੇ, ਬਸਤਰ ਆਦਿ, ਜਿਵੇਂ ਕੋਈ ਵੱਡਾ ਰਾਜਾ ਮਹਾਰਾਜਾ ਹੋਵੇ। ਹੋਵਤ ਭੈ ਦੇਤ ਕਹੈ ਨਰ ਆਏ, ਜਿਉ ਸਰ ਹਿਰਦੇ ਖਰ ਲਾਏ। ਕਹਿੰਦਾ ਮੈਨੂੰ ਜਦੋਂ ਲੋਕਾਂ ਦੀਆਂ ਮੈਂ ਗੱਲਾਂ ਸੁਣੀਆਂ ਨੇ, ਉਹ ਲੋਕਾਂ ਦੀਆਂ ਗੱਲਾਂ ਮੈਨੂੰ ਇਸ ਤਰ੍ਹਾਂ ਡਰ ਆਇਆ ਹੈ ਜਿਵੇਂ ਮਾਨੋ ਕਿ ਤੀਰ ਵੱਜ ਗਏ ਹੋਣ ਕਲੇਜੇ ਵਿੱਚ। ਅਬ ਕਰੋ ਕੌਨ ਮੈਂ ਕਾਜਾ, ਰਹਿ ਆਵਹਿ ਤੇ ਜਿਹ ਬਿਧ ਲਾਜਾ। ਤੇ ਹੁਣ ਮੈਂ ਕੀ ਕੰਮ ਐਸਾ ਕਰਾਂ, ਹੁਣ ਐਸੀ ਕੀ ਕਾਰ ਕਰਾਂ ਜਿਹਦੇ ਨਾਲ ਮੇਰੀ ਲਜਾ ਰਹਿ ਜਾਵੇ। ਚਿੰਤੋਦਿਐ ਭਇਓ ਨਿਮਗਾਨਾ, ਬਹੁ ਪੋਤ ਜਤਨ ਪਹਿ ਲਗਨਾ। ਤੇ ਕਹਿੰਦੇ ਉਦੋਂ ਮਾਨੋ ਕਿ ਭਾਈਆ ਜੈ ਰਾਮ ਜੀ ਕਹਿਣ ਲੱਗੇ, ਮੈਂ ਚਿੰਤਾ ਦੇ ਸਮੁੰਦਰ ਦੇ ਵਿੱਚ ਬਹਿ ਚੱਲਿਆ ਹਾਂ। ਮੈਨੂੰ ਹੁਣ ਦੱਸੋ ਕਿ ਕਿਹੜਾ ਬੋਲਾਂ ਦਾ, ਕਿਹੜੀ ਮੈਂ ਬੇੜੀ ਦੇ ਉੱਤੇ ਕੌਣ ਹੈ ਸਹਾਰਾ, ਜਿਹੜੇ ਬੋਲ ਦੇ ਸਹਾਰਾ ਜਹਾਜ਼ ਬਣ ਕੇ ਮੈਨੂੰ ਇਹਦੇ ਵਿੱਚੋਂ ਕੱਢ ਲਵੇ। ਸੁਨ ਭਨੇ ਨਾਨਕੀ ਬਚਨਾ, ਮਨ ਤਬ ਜੋ ਸੰਸੈ ਖਚਨਾ। ਬੇਬੇ ਨਾਨਕੀ ਜੀ ਬੋਲੇ, ਕਹਿਣ ਲੱਗੇ ਕਿ ਜੇ ਤੁਹਾਡੇ ਮਨ ਦੇ ਵਿੱਚ ਜੋ ਤੁਸੀਂ ਸੁਣ ਕੇ ਆਏ ਹੋ, ਜਿਹੜਾ ਡਰ ਰਹੇ ਹੋ, ਸ਼ੰਕਾ ਨਾ ਕਰੋ ਕਿਸੇ ਗੱਲ ਦਾ। ਕਰ ਬਾਤ ਉਚਿਤ ਚਿਤ ਭਾਈ, ਜਿਉ ਭਰਮ ਭੂਲ ਮਿਟ ਜਾਈ। ਤੇ ਤੁਸੀਂ ਇੰਜ ਕਰੋ ਖਾਂ, ਜੇ ਤੁਹਾਨੂੰ ਕੋਈ ਭਰਮ ਹੈ, ਕੋਈ ਸ਼ੰਕਾ ਹੈ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਗੱਲ ਕਰੋ। ਤੇ ਜਦੋਂ ਮਹਾਰਾਜ ਦੇ ਨਾਲ ਗੱਲ ਕਰੋਗੇ ਤੇ ਤੁਹਾਡਾ ਸਾਰਾ ਹੀ ਸੰਸਾ ਦੂਰ ਹੋ ਜਾਵੇਗਾ। ਪਰਤੀਤ ਨ ਆਈ ਤੁਮਕੋ, ਕਿਆ ਮਸਲਤ ਬੂਝਤ ਹਮਕੋ। ਬੇਬੇ ਨਾਨਕੀ ਕਹਿੰਦੀ, ਤੁਹਾਨੂੰ ਭਰੋਸਾ ਨਹੀਂ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਤੇ, ਪ੍ਰਤੀਤ ਨਹੀਂ, ਭਰੋਸਾ ਨਹੀਂ, ਵਿਸ਼ਵਾਸ ਨਹੀਂ ਹੈ, ਜਿਹੜਾ ਤੁਸੀਂ ਮੇਰੇ ਕੋਲ ਆ ਕਰਕੇ ਤੇ ਆ ਸਲਾਹਾਂ ਕਰ ਰਹੇ ਹੋ। ਤੁਮ ਜਾਣਤ ਭਰਾਤ ਵਡਾਈ, ਨਿਤ ਦੇਤ ਮੁਝੈ ਸਮਝਾਈ। ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਵੱਡੀਆਂ ਵਡਿਆਈਆਂ ਤੁਸੀਂ ਆਪ ਜਾਣਦੇ, ਤੁਸੀਂ ਤੇ ਨਿਤ ਮੈਨੂੰ ਸਮਝਾਉਂਦੇ ਹੋ। ਅੱਜ ਤੁਸੀਂ ਭਰਮ ਗਏ, ਦੁਨੀਆ ਦੀਆਂ ਗੱਲਾਂ ਵਿੱਚ ਆ ਗਏ। ਨਿਤ ਹਮਰੋ ਉਰ ਪਰਤੀਤੂ, ਨਹਿ ਡੋਲਤ ਕਬਹੂੰ ਚੀਤੂ। ਮੇਰੇ ਮਨ ਦੇ ਵਿੱਚ, ਬੇਬੇ ਨਾਨਕੀ ਜੀ ਕਹਿਣ ਲੱਗੇ, ਪੂਰਨ ਭਰੋਸਾ, ਮੇਰੇ ਮਨ ਵਿੱਚ ਕੋਈ ਸ਼ੰਕਾ ਨਹੀਂ ਹੈ, ਮੇਰੇ ਮਨ ਵਿੱਚ ਉਵੇਂ ਹੀ ਸ਼ਰਧਾ ਹੈ ਆਪਣੇ ਭਰਾ ਨਾਨਕ ਦੇ ਉੱਤੇ, ਮੇਰਾ ਚਿੱਤ ਨਹੀਂ ਕਦੇ ਵੀ ਡੋਲਦਾ।
ਪਰਮੇਸ਼ਰ ਨਾਨਕ ਰੂਪਾ, ਉਪਕਾਰੀ ਸੰਤ ਅਨੂਪਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਉਹ ਤੇ ਆਪ ਪਰਮੇਸ਼ਰ ਨੇ, ਉਪਕਾਰੀ ਨੇ, ਜਿਹੜੇ ਲੋਕਾਈ ਦਾ ਦੁੱਖ ਵੇਖ ਨਹੀਂ ਸਕਦੇ, ਲੋਕਾਈ ਨੂੰ ਠੰਡ ਵਰਤਾਉਣ ਵਾਸਤੇ ਘਰ ਘਰ ਦੇ ਵਿੱਚ ਖੁਸ਼ੀਆਂ ਦੇਣ ਆਏ ਨੇ। ਭਵ ਮਾਇਆ ਵਰਤਤ ਜੋ, ਸਿਰ ਨਾਨਕ ਕੀ ਸਭ ਸੋ। ਆ ਸੰਸਾਰ ਦੇ ਵਿੱਚ ਜਿਹੜੀ ਮਾਇਆ ਵਰਤ ਰਹੀ ਹੈ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੁਕਮ ਦੇ ਨਾਲ ਵਰਤਦੀ ਹੈ। ਤੁਮ ਚਾਹਤ ਜੇ ਅਬ ਦੇਖਾ, ਕਰ ਲੀਜੈ ਸਭ ਹੀ ਲੇਖਾ। ਤੇ ਜੇ ਤੁਸੀਂ ਵੇਖਣਾ ਚਾਹੁੰਦੇ ਹੋ, ਜੇ ਤੁਸੀਂ ਮਨ ਦੇ ਵਿੱਚ ਕੋਈ ਸੰਸਾ ਹੈ, ਕੋਈ ਪਰਖ ਕਰਨੀ ਹੈ, ਕੁਝ ਵੇਖਣਾ ਹੈ, ਤੇ ਤੁਸੀਂ ਇੰਜ ਕਰੋ, ਤੁਸੀਂ ਲੇਖਾ ਕਰਵਾ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿ ਦਿਓ ਜਾ ਕੇ ਕਿ ਮੋਦੀ ਖਾਨੇ ਦਾ ਹਿਸਾਬ ਕਰੀਏ, ਲੇਖਾ ਕਰੀਏ। ਜੋ ਵਧੈ ਕਿਦੋਂ ਹੋਏ ਪੂਰਾ, ਨਹਿ ਮਾਨੋ ਜੋ ਕਹੋ ਕੂਰਾ। ਬੇਬੇ ਨਾਨਕੀ ਕਹਿਣ ਲੱਗੀ, ਕਹਿੰਦੀ ਵੇਖ ਲਿਆ ਜੇ, ਜਾਂ ਤੇ ਵਾਧਾ ਨਿਕਲੇਗਾ। ਜਦੋਂ ਲੇਖਾ ਹੋਵੇਗਾ ਗੁਰੂ ਨਾਨਕ ਸਾਹਿਬ ਦਾ, ਜਾਂ ਤੇ ਵਾਧਾ ਨਿਕਲੇਗਾ, ਨਹੀਂ ਫਿਰ ਪੂਰਾ ਹੋ ਜਾਏਗਾ, ਘਟੇਗਾ ਨਹੀਂ, ਮੈਨੂੰ ਪੂਰਨ ਵਿਸ਼ਵਾਸ ਹੈ। ਸੁਨ ਬੋਲਿਓ ਵਾਕ ਜੈਰਾਮਾ, ਅਬ ਹੋ ਨਾ ਕਰੋ ਇਹ ਕਾਮਾ। ਭਾਈਆ ਜੈਰਾਮ ਜੀ ਕਹਿਣ ਲੱਗੇ, ਕਹਿੰਦੇ ਚਲੋ ਠੀਕ ਆ ਫਿਰ, ਹੁਣ ਨਹੀਂ ਇਹ ਕੰਮ ਕਰਨਾ, ਹੁਣ ਨਹੀਂ ਗੱਲ ਕਰਨੀ। ਹੈ ਤੁਮਰੇ ਉਰ ਜਬ ਐਸੇ, ਨਹਿ ਲੇਖਾ ਕਰਹੁ ਕੈਸੇ। ਜੇ ਤੇਰੇ ਮਨ ਦੇ ਵਿੱਚ ਪੂਰਨ ਭਰੋਸਾ ਹੈ, ਵਿਸ਼ਵਾਸ ਹੈ, ਤੇ ਫਿਰ ਲੇਖੇ ਦੀ ਕੀ ਲੋੜ ਹੈ? ਨਹੀਂ ਲੇਖਾ ਕਰਨਾ। ਬਚਪਨੈ ਨਾਨਕੀ ਸੁਨੀਏ, ਅਬ ਲੇਖਾ ਲੇਹੁ ਨ ਗੁਨੀਏ। ਬੇਬੇ ਨਾਨਕੀ ਬੋਲੀ, ਕਹਿਣ ਲੱਗੀ, ਹੁਣ ਨਹੀਂ, ਤੁਸੀਂ ਇੰਜ ਕਰੋ, ਹੁਣ ਲੇਖਾ ਕਰਵਾ ਲਓ। ਤੇ ਲੇਖਾ ਕਰਵਾਓ, ਵਿਚਾਰੋ, ਜਦੋਂ ਲੇਖਾ ਹੋ ਜਾਏਗਾ, ਤੁਹਾਨੂੰ ਸਾਰਾ ਹੀ ਆਪਣੇ ਆਪ ਪਤਾ ਲੱਗ ਜਾਏਗਾ। ਨਹਿ ਕੀਜੈ ਅਬ ਬਿਲੰਬਾ, ਬੁਲਵਾਵੋ ਸੁਤ ਮਮ ਅੰਬਾ। ਬੇਬੇ ਨਾਨਕੀ ਕਹਿਣ ਲੱਗੀ, ਹੁਣ ਦੇਰੀ ਨਾ ਕਰੋ, ਵਿਲੰਬ ਨਾ ਕਰੋ, ਮੇਰੀ ਅੰਮੀ ਦੇ ਪੁੱਤਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੁਲਾਉਣਾ ਕਰੋ। ਕਹਿ ਭੇਜੀ ਤੁਲਸਾਂ ਦਾਸੀ, ਕਹਿ ਨਾਨਕ ਥੇ ਸੁਖ ਰਾਸੀ। ਤੇ ਉਸ ਵੇਲੇ ਬੇਬੇ ਨਾਨਕੀ ਜੀ ਨੇ ਭਾਈਆ ਜੈ ਰਾਮ ਜੀਆਂ ਦੇ ਸਾਹਮਣੇ ਤੁਲਸਾਂ ਦਾਸੀ ਨੂੰ ਬੁਲਾਇਆ ਤੇ ਆਖਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹੱਟ ਤੋਂ ਬੁਲਾ ਕੇ ਲਿਆਓ। ਤਿਹ ਬੂਝਤ ਨਾਨਕ ਐਸੇ, ਕਹੋ ਤੁਲਸਾਂ ਆਈ ਕੈਸੇ।
ਤੇ ਜਦੋਂ ਤੁਲਸਾਂ ਦਾਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਾਸ ਮੋਦੀ ਖਾਨੇ ਤੇ ਪਹੁੰਚੀ ਹੈ, ਮਹਾਰਾਜ ਨੇ ਵੇਖ ਕੇ ਪੁੱਛਿਆ ਦਾਈ ਇਹਨੂੰ, ਤੁਲਸਾਂ ਦਾਸੀ, ਕਹਿਣ ਲੱਗੇ, ਤੁਲਸਾਂ ਭਾਈ, ਤੂੰ ਕਿਵੇਂ ਆਈ ਹੈ? ਪੁਨ ਦਾਸੀ ਬਚਨ ਬਖਾਨੇ, ਤੁਮ ਭਗਨੀ ਬਹੁ ਹਿਤ ਵਾਨੇ। ਅੱਗੋਂ ਦਾਸੀ ਬੋਲੀ, ਕਹਿਣ ਲੱਗੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਕਹਿਣ ਲੱਗੀ, ਤੁਹਾਨੂੰ ਤੁਹਾਡੀ ਭੈਣ ਬੜਾ ਹੀ ਪ੍ਰੇਮ ਕਰਦੀ ਹੈ। ਬਹੁ ਬਿਨੈ ਕਰੀ ਕਹਿ ਬਾਨੀ, ਦੇਹੁ ਦਰਸ਼ਨ ਕਰੁਣਾ ਠਾਨੀ। ਤੇ ਤੁਹਾਡੀ ਭੈਣ ਬੇਬੇ ਨਾਨਕੀ ਨੇ ਬੇਨਤੀ ਭੇਜੀ ਹੈ, ਕਿਰਪਾ ਕਰੋ, ਘਰ ਆਵੋ, ਦਰਸ਼ਨ ਦੇਵੋ। ਇਉ ਆਈ ਤੁਮਰੇ ਪਾਸਾ, ਉਠ ਚਲੀਏ ਦਰਸ਼ਨ, ਉਠ ਚਲੀਏ ਸੁਸਾ ਆਵਾਸਾ। ਤੇ ਕਹਿਣ ਲੱਗੀ, ਮੈਂ ਤਾਂ ਤੁਹਾਡੇ ਕੋਲ ਆਈ ਹਾਂ, ਤੁਹਾਨੂੰ ਬੇਬੇ ਜੀ ਨੇ ਯਾਦ ਕੀਤਾ ਹੈ, ਕਿਰਪਾ ਕਰੋ, ਚੱਲੋ, ਬੇਬੇ ਨਾਨਕੀ ਜੀ ਯਾਦ ਕਰ ਰਹੇ, ਉਹਨਾਂ ਦੇ ਘਰ ਚੱਲੋ। ਦੋਹਰਾ। ਸ੍ਰੀ ਨਾਨਕ ਬੋਲੇ ਬਚਨ, ਚੱਲ ਤੁਲਸਾ ਹਉ ਆਏ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਤੁਲਸਾ ਤੂੰ ਚੱਲ, ਅਸੀਂ ਤੇਰੇ ਪਿੱਛੇ ਪਿੱਛੇ ਹੀ ਆ ਰਹੇ ਹਾਂ। ਮੁਝ ਕੋ ਲੀਨ ਬੁਲਾਏ, ਢਿਗ ਬੂਝਤ ਭੇ ਗਤ ਦਾਏ। ਭਾਈ ਬਾਲਾ ਕਹਿ ਰਿਹਾ, ਕਹਿੰਦਾ ਇੰਨੇ ਨੂੰ ਮਹਾਰਾਜ ਨੇ ਮੈਨੂੰ ਕੋਲ ਬੁਲਾ ਲਿਆ। ਮੈਂ ਅੰਦਰ ਕੰਮ ਕਰ ਰਿਹਾ ਸਾਂ, ਹੱਟ ਵਿੱਚ ਸੌਦਾ ਸੰਭਾਲ ਰਿਹਾ ਸੀ। ਮੈਨੂੰ ਕੋਲ ਬੁਲਾਇਆ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਕੀ ਆਖ ਰਹੇ ਨੇ? ਹਾਕਲ ਛੰਦ। ਕਿਉ ਹਮੈ ਬੁਲਾਇਓ ਬਾਲਾ, ਭ੍ਰਮ ਹੋਇਓ ਉਰ ਇਹ ਕਾਲਾ। ਮਹਾਰਾਜ ਕਹਿਣ ਲੱਗੇ, ਬਾਲਿਆ, ਤੈਨੂੰ ਪਤਾ ਹੈ ਸਾਨੂੰ ਕਿਉਂ ਸੱਦਿਆ? ਭਾਈ ਬਾਲਾ ਕਹਿੰਦਾ, ਨਹੀਂ ਮਹਾਰਾਜ, ਤੁਸੀਂ ਅੰਤਰਜਾਮੀ, ਤੁਹਾਡੀ ਖੇਡ ਮੈਂ ਕਿਵੇਂ ਜਾਣ ਸਕਦਾ? ਤੇ ਮਹਾਰਾਜ ਕਹਿਣ ਲੱਗੇ, ਉਹਨਾਂ ਨੂੰ ਸ਼ੰਕਾ ਹੋ ਗਈ ਹੈ, ਮਨ ਦੇ ਵਿੱਚ ਸੰਸਾ ਬਣ ਗਿਆ। ਮਮ ਚੁਗਲੀ ਕੀਨੀ ਕਾਹੂ, ਮਨ ਲਖੀਅਤ ਹੈ ਬਿਧ ਯਾਹੂ। ਮਹਾਰਾਜ ਕਹਿੰਦੇ, ਅਸੀਂ ਇਹ ਜਾਣ ਲਿਆ ਹੈ ਕਿ ਕਿਸੇ ਨੇ ਚੁਗਲੀ ਕੀਤੀ ਹੈ। ਭਾਈਆ ਜੈਰਾਮ ਜੀ ਦੇ ਕੋਲ ਕਿਸੇ ਚੁਗਲਖੋਰ ਨੇ ਚੁਗਲੀ ਕੀਤੀ ਹੈ। ਸ੍ਰੀ ਅੰਗਦ ਸੋ ਕਹਿ ਬਾਲਾ, ਸਭ ਕਥਾ ਬਨਾਏ ਰਸਾਲਾ। ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਇਹ ਸਾਰੀ ਰਸ ਭਰੀ ਆਨੰਦ ਦੇਣ ਵਾਲੀ ਕਥਾ ਭਾਈ ਬਾਲਾ ਜੀ ਸੁਣਾ ਰਹੇ ਤੇ ਕਹਿ ਰਹੇ ਨੇ, ਗੁਰ ਅੰਗਦ ਸੁਨੀਏ ਬੈਨਾ, ਹਉ ਭਾਖਿਓ ਸੁਨੋ ਸੁਖੈਨਾ। ਤੇ ਕਹਿਣ ਲੱਗਾ ਭਾਈ ਬਾਲਾ ਗੁਰੂ ਅੰਗਦ ਸਾਹਿਬ, ਕਹਿੰਦਾ, ਮਹਾਰਾਜ ਜੀ, ਉਸ ਵੇਲੇ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਖਿਆ, ਕੋ ਕਰਹਿ ਦੂਤੀ ਤੇਰੀ, ਨਹਿ ਔਗਨ ਤਾ ਕਛ ਹੇਰੀ। ਕਹਿੰਦਾ, ਮਹਾਰਾਜ, ਮੈਂ ਆਖਿਆ ਉਦੋਂ, ਕਹਿੰਦਾ, ਗੁਰੂ ਸਾਹਿਬ ਜੀ, ਤੁਹਾਡੀ ਚੁਗਲੀ ਕਿਹਨੇ ਕੀਤੀ?
ਕਿਹੜਾ ਐਸਾ ਜੰਮ ਪਿਆ ਹੈ ਕਿ ਜਿਹੜਾ ਗੁਰੂ ਨਾਨਕ ਸਾਹਿਬ ਦੀ ਚੁਗਲੀ ਕਰੇ? ਮਹਾਰਾਜ, ਤੁਹਾਡੇ ਵਿੱਚ ਕੀ ਦੋਖ ਹੈ? ਕੀ ਤੁਹਾਡਾ ਕਿਸੇ ਨੇ ਮਾੜਾ ਵੇਖਿਆ ਜਿਹੜੀ ਜਾ ਕੇ ਤੇ ਭਾਈਆ ਜੈ ਰਾਮ ਨੂੰ ਚੁਗਲੀ ਕਰ ਦਿੱਤੀ ਹੈ? ਨਹਿ ਕਰਤੇ ਕਛੂ ਕੁਕਾਰਾ, ਸੁਨ ਨਾਨਕ ਬਚਨ ਉਚਾਰਾ। ਤੁਸੀਂ ਕੋਈ ਮਾੜਾ ਤੇ ਕੰਮ ਕਰ ਨਹੀਂ ਰਹੇ, ਕਿਸੇ ਦੀ ਕੋਈ ਚੋਰੀ ਨਹੀਂ, ਕੋਈ ਜਾਰੀ ਨਹੀਂ, ਕਿਸੇ ਨੂੰ ਕੋਈ ਮੰਦਾ ਨਹੀਂ, ਸਦਾ ਹੀ ਭਲਾ ਕਰ ਰਹੇ। ਤੇ ਭਾਈਆ ਜੈ ਰਾਮ ਜੀ ਨੂੰ ਕਿਸੇ ਨੇ ਕੀ ਜਾ ਕੇ ਆਖਿਆ ਹੈ? ਉਸ ਵੇਲੇ ਫਿਰ ਮਹਾਰਾਜ ਕਹਿਣ ਲੱਗੇ, ਹੈ ਆਪਨ ਮੈਂ ਜੋ ਮਿਠਾਈ, ਸੋ ਬਾਲਾ ਆਨ ਉਚਾਈ। ਮਹਾਰਾਜ ਕਹਿੰਦੇ ਤੇ ਹੁਣ ਜਾ ਕੇ ਪਤਾ ਲੱਗੇਗਾ। ਹੁਣ ਜਾਵਾਂਗੇ ਇੰਜ ਘਰ, ਬੇਬੇ ਦੇ ਘਰ ਜਾਣਾ ਹੈ। ਅੰਦਰ ਨਾ ਜਾ ਕੇ ਤੇ ਮਠਿਆਈ ਮਿੱਠਾ ਲੈ ਕੇ ਆਓ। ਲੈ 2.5 ਸੇਰ ਪਤਾਸੇ, ਉਠ ਗੱਛਤ ਭੇ ਸੁਖ ਰਾਸੇ। ਕਹਿੰਦੇ 2.5 ਸੇਰ ਪਤਾਸੇ ਮਹਾਰਾਜ ਨੇ ਪਵਾਏ, ਹੱਥ ਦੇ ਵਿੱਚ ਫੜ ਲਏ ਤੇ ਤੁਰ ਪਏ। ਚੱਲ ਆਏ ਸੁਸਾਦ ਕੇਤਾ, ਹੋ ਸੰਗ ਗਇਓ ਕਰ ਹੇਤਾ। ਜਦੋਂ ਮਹਾਰਾਜ ਚੱਲੇ ਨਾ, ਭਾਈ ਬਾਲਾ ਕਹਿੰਦਾ ਮੈਂ ਵੀ ਫਿਰ ਨਾਲ ਨਾਲ ਹੀ ਮਹਾਰਾਜ ਦੇ ਤੁਰ ਪਿਆ। ਜਦੋਂ ਬੇਬੇ ਜੀ ਦੇ ਘਰ ਪਹੁੰਚੇ, ਉਠ ਕੀਨੋ ਬਹੁ ਸਤਕਾਰੂ, ਮੰਚ ਦੀਨ ਵਿਛਾਏ ਸੁਚਾਰੂ। ਤੇ ਕਹਿਣ ਲੱਗੇ, ਸੋਹਣਾ ਪਲੰਘਾ ਮਹਾਰਾਜ ਦੇ ਵਾਸਤੇ ਵਿਛਾਇਆ ਗਿਆ ਬੇਬੇ ਨਾਨਕੀ ਜੀ ਵੱਲੋਂ, ਮਹਾਰਾਜ ਉਹਦੇ ਤੇ ਬਿਰਾਜ ਗਏ। ਤਬ ਬੋਲੇ ਬੇਦੀਅਨ ਕੇਤਾ, ਕੋਹ ਭਗਨੀ ਬੋਲਨ ਹੇਤਾ। ਉਸ ਵੇਲੇ ਮਹਾਰਾਜ ਕਹਿਣ ਲੱਗੇ, ਬੇਬੇ ਜੀ ਦੱਸੋ ਕਿਉਂ ਸਾਨੂੰ ਯਾਦ ਕੀਤਾ ਹੈ? ਤੁਮ ਹਮਕੋ ਬੋਲ ਪਠਾਇਓ, ਸੁਨ ਆਇਸ ਮੈਂ ਚੱਲ ਆਇਓ। ਤੁਹਾਡਾ ਹੁਕਮ ਮਿਲਿਆ, ਦਾਸੀ ਗਈ, ਅਸੀਂ ਤੁਰੰਤ ਆਏ ਹਾਂ। ਕਿਵੇਂ ਯਾਦ ਕੀਤਾ ਹੈ? ਕਹਿ ਕਾਲੂ ਤਨਜਾ ਫਾਈ, ਤਬ ਦਰਸ਼ਨ ਮਮ ਲਲਚਾਈ। ਬੇਬੇ ਨਾਨਕੀ ਕਹਿਣ ਲੱਗੀ, ਕਹਿੰਦੀ ਮਹਾਰਾਜ ਤੁਹਾਡੇ ਦਰਸ਼ਨਾਂ ਦੀ ਤਾਂਘ ਸੀ, ਚਾਅ ਸੀ, ਬਈ ਇੱਛਾ ਹੋਈ ਦਰਸ਼ਨ ਕਰਨ ਦੀ, ਤਾਂ ਬੁਲਾਇਆ। ਤਬ ਭੇਜੀ ਤੁਲਸਾਂ ਦਾਸੀ, ਅਬ ਦੇਖਤ ਹਿਰਦਾ ਵਿਕਾਸੀ। ਮੈਂ ਤਾਂ ਦਾਸੀ ਨੂੰ ਭੇਜਣਾ ਕੀਤਾ ਸੀ ਬਈ ਚਲੋ ਕਈ ਤੁਹਾਡਾ ਦਰਸ਼ਨ ਕਰ ਲਈਏ। ਹੁਣ ਦਰਸ਼ਨ ਹੋ ਗਿਆ, ਸੋਹਣਾ ਚਿਹਰਾ ਤੁਹਾਡਾ ਵੇਖ ਕੇ ਤੇ ਮਹਾਰਾਜ ਮੇਰਾ ਮਨ ਖਿੜ ਗਿਆ ਹੈ। ਸ੍ਰੀ ਨਾਨਕ ਬਚਨ ਉਚਾਰੇ, ਸੁਨ ਭਗਨੀ ਹਿਰਦੇ ਹਮਾਰੇ। ਮਹਾਰਾਜ ਕਹਿਣ ਲੱਗੇ, ਬੇਬੇ ਜੀ ਜੋ ਸਾਡੇ ਹਿਰਦੇ ਦੇ ਵਿੱਚ ਆਇਆ ਹੈ ਉਹ ਸੁਣੋ। ਭ੍ਰਮ ਹੋਇਓ ਦੇਹੋ ਬਤਾਈ, ਕਿਸ ਕਾਰਜ ਮੋਹਿ ਬੁਲਾਈ।
ਕੀ ਭਰਮ ਹੋਇਆ ਹੈ ਤੁਹਾਡੇ ਹਿਰਦੇ ਵਿੱਚ? ਕੀ ਸੰਸਾ ਬਣ ਗਿਆ ਜਿਹਦੇ ਕਰਕੇ ਮੈਨੂੰ ਬੁਲਾਇਆ ਹੈ? ਬਚਪਨੇ ਨਾਨਕੀ ਐਸੇ, ਤੁਮ ਜਾਣਤ ਸਭ ਬਿਧ ਜੈਸੇ। ਬੇਬੇ ਨਾਨਕੀ ਜੀ ਬੋਲੇ ਕੋਲੋਂ, ਕਹਿਣ ਲੱਗੇ, ਵੀਰ ਜੀ, ਤੁਸੀਂ ਸਾਰਾ ਹੀ ਕੁਝ ਜਾਣਦੇ ਹੋ। ਹੋ ਅੰਤਰਜਾਮੀ ਜਾਨੋ, ਬਿਨ ਬੋਲਤ ਸਭੈ ਪਛਾਨੋ। ਤੁਸੀਂ ਅੰਤਰਜਾਮੀ ਹੋ, ਆਪ ਪਰਮੇਸ਼ਰ ਹੋ। ਮਹਾਰਾਜ, ਤੁਸੀਂ ਤੇ ਅੰਦਰ ਦੀ ਜਾਣਨ ਵਾਲੇ ਹੋ, ਤੁਹਾਨੂੰ ਬੋਲ ਕੇ ਦੱਸਣ ਦੀ ਕੀ ਲੋੜ? ਤੁਸੀਂ ਬਿਨਾਂ ਬੋਲਿਆਂ ਹੀ ਜਾਣਦੇ ਹੋ। ਸੁਨ ਭਗਨੀ ਮੈਂ ਉਰ ਜਾਨੀ, ਮੁਰ ਦੂਤੀ ਕਿਨੈ ਬਖਾਨੀ। ਮਹਾਰਾਜ ਕਹਿਣ ਲੱਗੇ, ਅਸੀਂ ਤੇ ਫਿਰ ਇਹ ਜਾਣਿਆ ਹੈ, ਕਿਸੇ ਨੇ ਚੁਗਲੀ ਕੀਤੀ, ਕਿਸੇ ਚੁਗਲਖੋਰ ਨੇ ਚੁਗਲੀ ਕੀਤੀ ਹੈ ਤੁਹਾਡੇ ਪਾਸ। ਹੈ ਆਗੇ ਹਮੈ ਸੰਦੇਹੋ, ਸਭ ਲੇਖਾ ਅਬ ਕਰ ਲੇਹੋ। ਮਹਾਰਾਜ ਕਹਿੰਦੇ, ਸਾਡੇ ਤੇ ਮਨ ਵਿੱਚ ਪਹਿਲਾਂ ਹੀ ਸੀ, ਕਾਫੀ ਦੇਰ ਹੋ ਗਈ ਹੈ, ਲੇਖਾ ਨਹੀਂ ਹੋਇਆ, ਤੇ ਆਪਾਂ ਲੇਖਾ ਹੁਣ ਕਰ ਲਈਏ, ਹਿਸਾਬ ਕਿਤਾਬ ਹੋ ਜਾਏ ਦੌਲਤ ਖਾਂ ਨਾਲ। ਬਹੁਤ ਦੇਰ ਭਈ ਬਿਨ ਲੇਖੇ, ਤਨ ਨਿਕਸਹਿ ਕਿਨਹੂ ਸੇਖੇ। ਬੜੀ ਦੇਰ ਹੋ ਗਈ ਹੈ ਲੇਖਾ ਕੀਤਿਆਂ, ਤਕਰੀਬਨ 3.5 ਮਹੀਨੇ ਹੋ ਗਏ ਸਨ, ਹਿਸਾਬ ਨਹੀਂ ਸੀ ਹੋਇਆ। ਮਹਾਰਾਜ ਕਹਿਣ ਲੱਗੇ, ਇਸ ਵਾਸਤੇ ਵੇਖੀਏ ਤੇ ਸਹੀ, ਹਿਸਾਬ ਕਰੀਏ ਵੀ ਬਾਕੀ ਵਾਧਾ ਨਿਕਲਦਾ ਹੈ, ਕੀ ਬਣਦਾ ਹੈ। ਮਿਟ ਜੈਹੈ ਮਨ ਸੰਦੇਹਾ, ਇਉ ਪੂਰਬ ਹੀ ਮੁਝ ਪ੍ਰੇਹਾ। ਮੇਰੇ ਤੇ ਮਨ ਵਿੱਚ, ਪਾਤਸ਼ਾਹ ਕਹਿਣ ਲੱਗੇ, ਪਹਿਲਾਂ ਹੀ ਹੈ ਬਈ ਕਾਫੀ ਦੇਰ ਹੋ ਗਈ ਹੈ, ਲੇਖਾ ਹੋਵੇ ਤੇ ਨਾਲੇ ਭਰਮ ਵੀ ਦੂਰ ਹੋ ਜਾਏਗਾ। ਸੁਨ ਭਗਨੀ ਦੇਤ ਦਲੇਸਾ, ਨਹਿ ਕੋ ਭਰਾਤ ਸੰਦੇਸਾ। ਤੇ ਉਸ ਵੇਲੇ ਬੇਬੇ ਨਾਨਕੀ ਕਹਿਣ ਲੱਗੀ, ਮਹਾਰਾਜ, ਸਾਡੇ ਮਨ 'ਚ ਕੋਈ ਸੰਸਾ ਨਹੀਂ, ਕੋਈ ਸੰਦੇਹ ਨਹੀਂ ਹੈ ਪਾਤਸ਼ਾਹ ਜੀ। ਸਭ ਲੇਖਾ ਲੇਨਾ ਦੇਨਾ, ਨਿਤ ਚਲਤੋ ਜਾਤ ਘਟ ਹੈ ਨਾ। ਤੇ ਜਿਹੜਾ ਪਾਤਸ਼ਾਹ ਜੀ ਆ ਲੇਖਾ ਲੈਣਾ ਦੇਣਾ, ਇਹ ਤੇ ਨਿੱਤ ਹੀ ਚੱਲਦਾ ਰਹਿੰਦਾ, ਇਹ ਤੇ ਸੰਸਾਰ ਦੀ ਕਾਰ ਹੈ, ਇਹਦੇ ਵਿੱਚ ਲੇਖੇ ਦੀ ਕਿਹੜੀ ਵੱਡੀ ਗੱਲ ਹੈ? ਸੋ ਭੋ ਭਗਨੀ ਸਤ ਅਲਾਈ, ਧਰ ਲੇਖਾ ਲਾਜ ਨ ਰਾਈ। ਤੇ ਬੇਬੇ ਨਾਨਕੀ ਨੂੰ ਮਹਾਰਾਜ ਕਹਿਣ ਲੱਗੇ, ਬਈ ਤੁਸੀਂ ਸੱਚ ਕਹਿ ਰਹੇ, ਜੋ ਤੁਸੀਂ ਕਿਹਾ ਹੈ ਉਹ ਠੀਕ ਹੈ, ਪਰ ਲੇਖਾ ਕਰਨ ਦੇ ਵਿੱਚ ਕਾਹਦਾ ਡਰ ਹੈ, ਕਾਹਦੀ ਸ਼ਰਮ ਹੈ? ਹਿਸਾਬ ਕਿਤਾਬ ਤੇ ਹੋਣਾ ਚਾਹੀਦਾ ਹੈ। ਨਹਿ ਕਰੀਏ ਅਬ ਕੁਛ ਦੇਰਾ, ਸਭ ਲੇਖਾ ਲੇਹੋ ਨਿਬੇਰਾ। ਤੇ ਹੁਣ ਆਪਾਂ ਦੇਰੀ ਨਾ ਕਰੀਏ, ਇੰਜ ਕਰੀਏ, ਆ ਲੇਖਾ ਜਿਹੜਾ ਹੈ ਨਾ, ਇਹ ਨਿਬੇੜ ਦਈਏ। ਤੇ ਉਸ ਵੇਲੇ ਭਾਈਆ ਜੈ ਰਾਮ ਜੀ ਹੋਰਾਂ ਨੂੰ ਨਾਲ ਲਿਆ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਜੀ।
ਤੇ ਦੌਲਤ ਖਾਂ ਦੇ ਜਿਹੜਾ ਮੁਨਸ਼ੀ ਹੈ, ਇਹਦਾ ਜਿਹੜਾ ਹਿਸਾਬ ਕਿਤਾਬ ਕਰਨ ਵਾਲਾ, ਉਹਦੇ ਕੋਲ ਬੈਠ ਕਰਕੇ ਤੇ ਪਿਆਰਿਓ ਫਿਰ ਲੇਖਾ ਹੋਇਆ ਹੈ। ਜਦੋਂ ਲੇਖਾ ਹੋਇਆ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਵਾਧਾ ਨਿਕਲਿਆ। ਤੇ ਵਾਧੇ ਦੇ ਵਿੱਚ ਕਿੰਨੇ ਪੈਸੇ ਮਹਾਰਾਜ ਦੇ ਜ਼ਿਆਦਾ ਨਿਕਲਦੇ ਨੇ ਪਏ, ਉਹ ਆਪ ਜੀ ਕੱਲ੍ਹ ਨੂੰ ਸਰਵਣ ਕਰਿਆ ਜੇ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦੇ ਆਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ।